ਹੂੰ ਹੋ ਇੱਕ ਦਿਨ ਮਨ ਵਿੱਚ ਉੱਠੀਆਂ ਇੱਛਾਵਾਂ ਨੀ, ਸਮਾਜ ਨੂੰ ਸੁਧਾਰਨੇ ਚ ਯੋਗਦਾਨ ਪਾਵਾਂ ਨੀ। ਹੋ ਇੱਕ ਦਿਨ ਮਨ ਵਿੱਚ ਉੱਠੀਆਂ ਇੱਛਾਵਾਂ ਨੀ, ਸਮਾਜ ਨੂੰ ਸੁਧਾਰਨੇ ਚ ਯੋਗਦਾਨ ਪਾਵਾਂ ਨੀ। ਪੱਗ ਬੰਨ੍ਹਦਾ ਹੀ ਸੋਚਾਂ ਇਹ ਸ਼ੁਰੂ ਕਿੱਥੋਂ ਕਰਾਂ, ਪੱਗ ਬੰਨ੍ਹਦਾ ਹੀ ਸੋਚਾਂ ਇਹ ਸ਼ੁਰੂ ਕਿੱਥੋਂ ਕਰਾਂ, ਦੇਖਾਂ ਸ਼ੀਸ਼ੇ ਵਿੱਚ ਹੁੰਦਾ ਮੈਂ ਤਿਆਰ ਥੋੜਾ ਥੋੜਾ। ਉਹ ਦੁਨੀਆ ਸੁਧਾਰਨੀ ਤਾਂ ਮਗਰੋਂ ਸੁਧਾਰੀ, ਪਹਿਲਾਂ ਸ਼ੀਸ਼ੇ ਵਾਲੇ ਬੰਦੇ ਨੂੰ ਸੁਧਾਰ ਥੋੜਾ ਥੋੜਾ। ਉਹ ਦੁਨੀਆ ਸੁਧਾਰਨੀ ਤਾਂ ਮਗਰੋਂ ਸੁਧਾਰੀ, ਪਹਿਲਾਂ ਸ਼ੀਸ਼ੇ ਵਾਲੇ ਬੰਦੇ ਨੂੰ ਸੁਧਾਰ ਥੋੜਾ ਥੋੜਾ।